ਜੇ ਤੁਸੀਂ ਬੀਤੇ ਤੇ ਪਿਸਤੌਲ ਨਾਲ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਫੰਡੇਗਾ। ਜੋ ਉਸ ਸਰਬੱਤ ਖਾਲਸਾ ਚ ਮਤੇ ਪਾਸ ਕੀਤੇ ਗਏ, ਉਸ ਤੋਂ ਬਾਅਦ ਜਿਹੜਾ ਅਮਲ ਹੋਇਆ ਉਹ ਸਾਰੇ ਮਤਿਆਂ ਦੀ ਉਲੰਘਣਾ ਕੀਤੀ ਗਈ
ਜੀ।
ਜਿਵੇਂ ਕਿਹਾ ਜਾਂਦਾ ਨਾ, ਮੈਂ ਤਾਂ ਨਹੀਂ ਹਾਲੇ ਤੱਕ ਕਿਤੇ ਸੁਣਿਆ ਵੀ ਸੰਤਾਂ ਨੇ ਕਿਹਾ ਸੀ ਜੇ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ
ਜੀ।
ਹੁਣ ਕੀ ਇਹਦਾ ਮਤਲਬ ਇਹ ਹੈ ਵੀ ਉਦੋਂ ਪਹਿਲਾਂ ਕੋਈ ਖਾਲਿਸਤਾਨ ਦੀ ਗੱਲ ਹੀ ਨਹੀਂ ਸੀ? ਸੋ ਇਸ ਕਰਕੇ ਉਸ ਸਰਬੱਤ ਖਾਲਸੇ ਦੇ ਵਿੱਚ ਖਾਲਿਸਤਾਨ ਦਾ ਮਤਾ ਪਾਸ ਨਹੀਂ ਕੀਤਾ ਗਿਆ ਸੀ
ਜੀ।
ਕਿਉਂਕਿ ਦਰਬਾਰ ਸਾਹਿਬ ਤੇ ਜਿਹੜਾ ਫੌਜੀ ਹਮਲਾ ਹੋਇਆ ਸੀ ਉਹ ਅਨੰਦਪੁਰ ਦੇ ਮਤੇ ਅਨੁਸਾਰ ਜਿਹੜੀ ਸਿਆਸੀ ਲੜਾਈ ਲੜੀ ਜਾ ਰਹੀ ਸੀ ਉਹਨੂੰ ਕੁਚਲਣ ਲਈ ਕੀਤਾ ਗਿਆ ਸੀ, ਜਿਹਨੂੰ ਸਾਰੇ ਮਿਸ ਕਰਦੇ।
ਜੀ।
ਟੌਹੜਾ ਸਾਹਿਬ ਨੇ ਜਿਹੜੀ ਮੂੰਹ ਬੋਲੀ ਉਹਨਾਂ ਦੀ ਜੀਵਨ ਗਾਥਾ, ਉਹਦੇ ਵਿੱਚ ਕਿਹਾ ਸੀ ਵੀ 25 ਮਈ ਨੂੰ ਸਮਝੌਤਾ ਹੋ ਚੱਲਿਆ ਸੀ ਤੈਅ ਹੋ ਗਿਆ ਸੀ ਵੀ ਆਹ ਮੰਗਾਂ ਮੰਨੀਆਂ ਜਾਣਗੀਆਂ, ਇਹਦਾ ਆਹ ਕੀਤਾ ਜਾਊ, ਆਹ ਕੀਤਾ ਜਾਊ।
ਹਾਂਜੀ, ਜੀ,
ਕਹਿੰਦੇ ਮੈਨੂੰ ਸਵਾਲ ਕੀਤਾ, ਪੰਜ ਮੰਤਰੀ ਸੀ, ਵੀ ਸੰਤਾਂ ਦੀ ਜ਼ਿੰਮੇਵਾਰੀ ਕੌਣ ਲਊ ਵੀ ਜੇ ਸਮਝੌਤਾ ਹੁੰਦਾ ਤੁਸੀਂ ਮੋਰਚਾ ਸਮਾਪਤ ਕਰੋਗੇ, ਸੰਤਾਂ ਦੀ ਜ਼ਿੰਮੇਵਾਰੀ ਕੌਣ ਲਊ?
ਜੀ।
ਟੌਹੜਾ ਸਾਹਿਬ ਕਹਿੰਦੇ ਮੈਂ ਕਿਹਾ ਮੈਂ ਲਊ ਜ਼ਿੰਮੇਵਾਰੀ। ਫਿਰ ਇੱਥੇ ਕੀ ਕਿਹਾ ਗਿਆ? ਇੱਥੇ ਉਹੀ ਕਿਹਾ ਗਿਆ ਜੇ ਭਾਈ ਸਤਵੰਤ ਸਿੰਘ ਤੇ ਕੇਹਰ ਸਿੰਘ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਤਾਂ ਉਹ ਖਾਲਿਸਤਾਨ ਦੇ ਸ਼ਹੀਦ ਹੋਣਗੇ
ਜੀ।
ਸੋ ਇਸ ਕਰਕੇ ਉਸ ਮਤੇ ਨੂੰ, ਸਰਬੱਤ ਖਾਲਸਾ ਨੂੰ ਇੱਕ ਸਹੀ ਪ੍ਰਸੰਗ 'ਚ ਸਮਝਣ ਦੀ ਲੋੜ ਆ, ਜਿਹਦੇ ਇਹ ਆਪੋ ਆਪ ਦੇ ਅਰਥ ਕੱਢ ਰਹੇ ਨੇ। ਅੱਜ ਜਿਹੜੇ ਇਹਨਾਂ ਨੇ ਮਤੇ ਪਾਸ ਕੀਤੇ ਨੇ, ਉਹ ਮਤੇ ਵੀ ਇਹ ਦਰਸਾਉਂਦੇ ਨੇ ਵੀ ਜਿਹੜੀ ਪ੍ਰਚਲਿਤ ਸਿੱਖਾਂ ਦੀ ਰਵਾਇਤ ਆ, ਤਖਤਾਂ ਦੀਆਂ ਰਵਾਇਤਾਂ ਨੇ ਫੈਸਲੇ ਲੈਣ ਦੀ ਆ, ਉਹ ਤਹਿਸ ਨਹਿਸ ਹੋ ਚੁੱਕੀ ਆ। ਜਿਹਦੇ ਕਰਕੇ ਜੋ ਇਹਨਾਂ ਨੇ ਮਤੇ ਪਾਸ ਕੀਤੇ ਨੇ ਵੀ ਆਹ ਕੀਤਾ ਜਾਊ, ਆਹ ਕੀਤਾ ਜਾਊ, ਆਹ ਕੀਤਾ ਜਾਊ, ਆਹ ਕੀਤਾ ਜਾਊ, ਜਿਹਦਾ ਮਤਲਬ ਹਾਲੇ ਇਹਨਾਂ ਕੋਲੇ ਵੀ ਖਾਲਿਸਤਾਨ ਦੀ ਕੋਈ ਸਪਸ਼ਟ ਮਾਰਗ ਸੇਧ ਨਹੀਂ ਹੈ।
ਜੀ। ਜੀ।
ਮਤਲਬ ਪੰਜਾਬ ਦੇ ਵਿੱਚ ਯੂਨੀਅਨਿਸਟ ਪਾਰਟੀ ਦੀ ਸਰਕਾਰ ਸੀ, ਉਹ ਚਾਹੁੰਦੇ ਸੀ ਵੀ ਪੰਜਾਬ ਇਕੱਠਾ ਰਹੇ
ਜੀ।
ਇੱਕ ਵੱਖਰਾ ਦੇਸ਼ ਪੰਜਾਬ ਬਣ ਜੇ। ਮਾਸਟਰ ਤਾਰਾ ਸਿੰਘ ਸੀ, ਉਹ ਲੱਖ ਇਮਾਨਦਾਰ ਹੋਣ, ਕਿੰਨੇ ਮਰਜ਼ੀ ਸਮਰਪਿਤ ਹੋਣ, ਪਰ ਸਿਆਸੀ ਤੌਰ ਤੇ ਉਸ ਵੇਲੇ ਉਹਨਾਂ ਦੀ ਲਾਈਨ ਗਲਤ ਸੀ
ਜੀ। ਜੀ।
ਇਸੇ ਕਰਕੇ ਉਹਨਾਂ ਨੇ ਜਿਨਾਹ ਦੀ ਕੋਈ ਗੱਲ ਸੁਣਨ ਦੀ ਥਾਂ ਭਰੋਸਾ ਕੀਤਾ ਕਾਂਗਰਸ ਤੇ ਹਿੰਦੂ ਲੀਡਰਾਂ ਤੇ। ਜਥੇਦਾਰ ਗੁਰਦੇਵ ਸਿੰਘ ਕੌਂਕੇ ਕਾਰਜਕਾਰੀ ਜਥੇਦਾਰ ਸੀ, ਪਹਿਲਾਂ ਉਹ ਤੇ ਦਬਾਅ ਪਾਇਆ ਵੀ ਤੁਸੀਂ ਐਲਾਨ ਕਰੋ ਖਾਲਿਸਤਾਨ ਦਾ। ਇਹ ਧਿਰਾਂ ਨੂੰ ਖਾਲਿਸਤਾਨ ਦਾ ਐਲਾਨ ਕਰਨ ਦਾ ਹੱਕ ਆ।
ਮੈਂ ਨਹੀਂ ਕਹਿੰਦਾ ਵੀ ਇਹ ਕਰ ਨਹੀਂ ਸਕਦੇ, ਪਰ ਤੁਸੀਂ ਇਤਿਹਾਸ ਨੂੰ ਜਿਵੇਂ ਕਹਿੰਦੇ ਨੇ ਨਾ ਪੈਰ ਵੱਢ ਕੇ ਜੁੱਤੀ ਦੇ ਮੇਚ ਨਾ ਕਰੋ ਨਾ।
ਜੀ।
ਵੀ ਜਿਹੜਾ ਭਾਰਤ ਆ ਇਹ ਕੌਮਾਂ ਦਾ ਜੇਲ੍ਹਖਾਨਾ, ਭਾਰਤ ਇੱਕ ਕੌਮ ਨਹੀਂ, ਇਹ ਕੌਮਾਂ ਦਾ ਜੇਲ੍ਹਖਾਨਾ ਜਿਹਦੇ 'ਚ ਪੰਜਾਬੀ ਕੌਮ ਵੀ ਆ, ਜਿਹਦੇ 'ਚ ਬੰਗਾਲੀ ਕੌਮ ਵੀ ਆ, ਜਿਹਦੇ ਵਿੱਚ ਮਲਿਆਲਮ ਕੌਮ ਵੀ ਆ, ਮਰਾਠਾ ਕੌਮ ਵੀ ਆ, ਇਸ ਤਰ੍ਹਾਂ ਸਾਰੀਆਂ ਕੌਮਾਂ ਦਾ ਇਹ ਜੇਲ੍ਹਖਾਨਾ।
ਜੀ।
ਜਿਵੇਂ ਕਹਿੰਦੇ ਆ ਭੁੱਖੇ ਜੱਟ ਕਟੋਰੀ ਲੱਭੀ ਪਾਣੀ ਪੀ ਪੀ ਆਫਰਿਆ, ਪੰਜਾਬ ਸਰਕਾਰ ਦਾ ਉਹ ਹਾਲ ਹੋ ਗਿਆ ਤੇ ਇੰਨੇ ਨੈਤਿਕ ਤੌਰ ਤੇ ਗਿਰਾਵਟ ਆ ਗਈ। ਮਤਲਬ ਮੈਂ ਤਾਂ ਵਾਰ-ਵਾਰ ਜਦੋਂ ਭਗਵੰਤ ਮਾਨ ਨੂੰ ਸੁਣਦਾ ਮੈਨੂੰ ਆਪ ਨੂੰ ਸ਼ਰਮ ਆਉਂਦੀ ਹੈ ਵੀ ਯਾਰ ਇਹ ਬੰਦੇ ਦਾ ਕੋਈ ਦੀਨ ਅਮਾਨ ਧਰਮ ਹੈ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਅੱਜ ਖਾਸ ਗੱਲਬਾਤ ਕਰਾਂਗੇ, ਇੱਕ ਪਾਸੇ ਭਾਰਤ ਦੇਸ਼ ਦੇ ਅੰਦਰ 26 ਜਨਵਰੀ ਰਿਪਬਲਿਕ ਡੇ ਬੜੇ ਬੜੇ ਜਸ਼ਨਾਂ ਦੇ ਨਾਲ ਮਨਾਇਆ ਗਿਆ, ਦੂਜੇ ਪਾਸੇ 26 ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੱਖ ਜਥੇਬੰਦੀਆਂ ਦਾ ਵੱਡਾ ਇਕੱਠ ਕੀਤਾ ਗਿਆ। ਸੋ 26 ਜਨਵਰੀ 1986 ਦੇ ਸਰਬੱਤ ਖਾਲਸਾ ਦੀ ਯਾਦ ਮਨਾਈ ਗਈ ਅਤੇ ਵੱਡੇ ਵੱਡੇ ਫੈਸਲੇ ਲਏ ਗਏ, ਖਾਲਿਸਤਾਨ ਦੀ ਮੰਗ ਦਾ ਮੁੱਦਾ ਗਰਮਾਇਆ। ਸੋ ਨਾਲ ਹੀ ਗੱਲ ਕਰਾਂਗੇ ਮੌਜੂਦਾ ਸਰਕਾਰ ਦੇ ਭ੍ਰਿਸ਼ਟ ਲੀਡਰਾਂ ਦੇ ਬਾਰੇ। ਸੋ ਮੇਰੇ ਨਾਲ ਜੁੜੇ ਨੇ ਵਿਚਾਰ ਚਰਚਾ ਕਰਨ ਦੇ ਲਈ ਸਿਆਸੀ ਮਾਹਿਰ Malwinder Singh Mali ਸਾਹਿਬ। ਸੋ ਮਾਲੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਲੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸ਼ੁਕਰੀਆ ਜੀ, ਧੰਨਵਾਦ।
ਸੋ ਮਾਲੀ ਸਾਹਿਬ ਜੀ, ਪਹਿਲਾ ਸਵਾਲ ਇਹੀ ਸ਼ੁਰੂ ਕਰਦੇ ਹੈਗੇ ਹਾਂ ਕਿ 26 ਜਨਵਰੀ 1986 ਨੂੰ ਅਕਾਲ ਤਖਤ ਸਾਹਿਬ ਤੇ ਸਰਬੱਤ ਖਾਲਸਾ ਹੋਇਆ ਸੀਗਾ, ਲੇਕਿਨ ਹੁਣ ਜਿਹੜਾ 26 ਜਨਵਰੀ 2026 ਨੂੰ ਇੱਕ ਵੱਡਾ ਇਕੱਠ ਕੀਤਾ ਗਿਆ ਸਿੱਖ ਜਥੇਬੰਦੀਆਂ ਦੇ ਵੱਲੋਂ ਅਤੇ ਖਾਲਿਸਤਾਨ ਦੀ ਜਦੋਜਹਿਦ ਦੀ ਵੱਡੀ ਗੱਲ ਕੀਤੀ ਗਈ ਕਿ ਸਿੱਖਾਂ ਦਾ ਵੱਖਰਾ ਰਾਜ ਸਾਨੂੰ ਚਾਹੀਦਾ ਹੈ। ਇਹ ਸਾਰਾ ਮਾਮਲਾ, ਇਸ ਤੇ ਕੀ ਕਹੋਗੇ, ਤੁਹਾਡਾ ਕੀ ਵਿਚਾਰ ਹੈ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਇਤਿਹਾਸ ਆ ਨਾ ਜਿਹੜਾ, ਉਹ ਬੜਾ ਬੇਰਹਿਮ ਹੁੰਦਾ, ਉਹ ਕਿਸੇ ਨੂੰ ਬਖਸ਼ਦਾ ਨਹੀਂ
ਜੀ।
ਜਿਵੇਂ ਰਸੂਲ ਹਮਜ਼ਾਤੋਵ ਨੇ ਕਿਹਾ ਨਾ, ਜੇ ਤੁਸੀਂ ਬੀਤੇ ਤੇ ਪਿਸਤੌਲ ਨਾਲ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਫੰਡੇਗਾ।
ਜੀ।
ਕਿਉਂਕਿ ਸਾਡਾ ਬੀਤਿਆ, ਵਰਤਮਾਨ ਤੇ ਭਵਿੱਖ ਇੱਕ ਤੰਦ ਨਾਲ ਜੁੜੇ ਹੁੰਦੇ ਨੇ
ਜੀ।
ਮਤਲਬ ਸਿਧਾਂਤਕ ਤੌਰ ਤੇ ਜੇ ਆਪਾਂ ਗੱਲ ਕਰੀਏ, ਜੋ ਅੱਜ ਇਹਨਾਂ ਨੇ ਮਤੇ ਪਾਸ ਕੀਤੇ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ, ਉਹਨਾਂ ਦੀ ਰੋਸ਼ਨੀ 'ਚ ਵੀ ਦੇਖੀਏ
ਜੀ,
ਤਾਂ 26 ਜਨਵਰੀ 1986 ਨੂੰ ਜਿਹੜਾ ਸਰਬੱਤ ਖਾਲਸਾ ਅਕਾਲ ਤਖਤ ਤੇ ਹੋਇਆ,
ਜੀ,
ਉਹ ਸਿਧਾਂਤਕ ਤੌਰ ਤੇ, ਰਵਾਇਤੀ ਤੌਰ ਤੇ ਸਰਬੱਤ ਖਾਲਸਾ ਬਣਦਾ ਨਹੀਂ।
ਕਿਉਂਕਿ ਸਰਬੱਤ ਖਾਲਸਾ ਅਕਾਲ ਤਖਤ ਵੱਲੋਂ ਹੀ ਸੱਦਿਆ ਜਾ ਸਕਦਾ, ਅਕਾਲ ਤਖਤ ਤੇ ਸੱਦਿਆ ਜਾ ਸਕਦਾ ਪਰ ਕਿਉਂਕਿ ਉਦੋਂ ਐਡਾ ਵੱਡਾ ਜ਼ੁਲਮ ਹੋਇਆ ਸੀ, ਐਡਾ ਉਹ ਕੁਝ ਹੋਇਆ ਸੀ, ਲਗਭਗ ਇਹ ਮੰਨੇ ਲਿਆ ਸੀ ਸਾਰਿਆਂ ਨੇ ਵੀ ਚਲੋ ਸਰਬੱਤ ਖਾਲਸਾ ਇਹਨੂੰ ਮੰਨ ਲਓ, ਕਿਉਂਕਿ ਅਕਾਲੀ ਧਿਰ ਅੰਦਰ ਸੀ, ਹੋਰ ਜਿੰਨੀਆਂ ਲੜਨ ਵਾਲੀਆਂ ਪਾਰਟੀਆਂ।
ਜੀ।
ਦੇਖੋ, ਇੱਕ ਤਾਂ ਸੈਂਕੜੇ ਸਿੰਘਾਂ ਨੇ ਉੱਥੇ ਸ਼ਹੀਦੀ ਪ੍ਰਾਪਤ ਕੀਤੀ, ਫੌਜੀ ਹਮਲੇ ਦੇ ਖਿਲਾਫ ਲੜਾਈ ਹੋਈ ਸੈਂਕੜੇ ਲੋਕ ਫਿਰ ਜੇਲ੍ਹਾਂ 'ਚ ਬੰਦ ਕਰਤੇ।
ਜੀ।
ਲੀਡਰਸ਼ਿਪ ਨਾ ਕਿਸੇ ਧਾਰਾ ਦੀ ਉਸ ਤਰ੍ਹਾਂ ਦੀ ਉੱਭਰਦੀ ਲੀਡਰਸ਼ਿਪ ਤੁਹਾਡੇ ਸਾਹਮਣੇ ਨਹੀਂ ਸੀ
ਜੀ।
ਖੰਡਾ ਦੀ ਹਾਲਤ ਸੀ ਜਿਹਨੂੰ ਆਪਾਂ ਕਹੀਏ।
ਹਾਂਜੀ।
ਦੂਜੀ ਗੱਲ, ਜੋ ਉਸ ਸਰਬੱਤ ਖਾਲਸਾ 'ਚ ਮਤੇ ਪਾਸ ਕੀਤੇ ਗਏ, ਉਸ ਤੋਂ ਬਾਅਦ ਜਿਹੜਾ ਅਮਲ ਹੋਇਆ ਉਹ ਸਾਰੇ ਮਤਿਆਂ ਦੀ ਉਲੰਘਣਾ ਕੀਤੀ ਗਈ
ਜੀ।
ਜਿਵੇਂ ਕਿਹਾ ਜਾਂਦਾ ਨਾ, ਮੈਂ ਤਾਂ ਨਹੀਂ ਹਾਲੇ ਤੱਕ ਕਿਤੇ ਸੁਣਿਆ ਵੀ ਸੰਤਾਂ ਨੇ ਕਿਹਾ ਸੀ ਜੇ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ
ਜੀ।
ਹੁਣ ਕੀ ਇਹਦਾ ਮਤਲਬ ਇਹ ਹੈ ਵੀ ਉਦੋਂ ਪਹਿਲਾਂ ਕੋਈ ਖਾਲਿਸਤਾਨ ਦੀ ਗੱਲ ਹੀ ਨਹੀਂ ਸੀ, ਜਾਂ ਵਿਚਾਰ ਹੀ ਨਹੀਂ ਸੀ, ਜਾਂ ਕੋਈ ਮੁੱਦਾ ਹੀ ਨਹੀਂ ਸੀ? ਦੂਜੀ ਗੱਲ, ਜਦੋਂ ਲੜਾਈਆਂ ਹੁੰਦੀਆਂ ਨੇ ਉਦੋਂ ਇਹ ਗੱਲਾਂ ਕੀਤੀਆਂ ਜਾਂਦੀਆਂ ਹੁੰਦੀਆਂ ਨੇ, ਹੋ ਜਾਂਦੀਆਂ ਨੇ। ਜਿਵੇਂ ਕਿਸਾਨ ਅੰਦੋਲਨ 'ਚ ਵੀ ਕਹਿੰਦੇ ਸੀ ਨਾ, ਕਿਸਾਨਾਂ ਦੇ ਟਰੈਕਟਰ ਮੋਦੀ ਦੇ ਹਿੱਕ ਤੇ ਚੜਨਗੇ
ਜੀ। ਜੀ।
ਸੋ ਇਸ ਕਰਕੇ ਉਸ ਸਰਬੱਤ ਖਾਲਸੇ ਦੇ ਵਿੱਚ ਖਾਲਿਸਤਾਨ ਦਾ ਮਤਾ ਪਾਸ ਨਹੀਂ ਕੀਤਾ ਗਿਆ ਸੀ
ਜੀ।
ਕਿਉਂਕਿ ਦਰਬਾਰ ਸਾਹਿਬ ਤੇ ਜਿਹੜਾ ਫੌਜੀ ਹਮਲਾ ਹੋਇਆ ਸੀ ਉਹ ਅਨੰਦਪੁਰ ਦੇ ਮਤੇ ਅਨੁਸਾਰ ਜਿਹੜੀ ਸਿਆਸੀ ਲੜਾਈ ਲੜੀ ਜਾ ਰਹੀ ਸੀ ਉਹਨੂੰ ਕੁਚਲਣ ਲਈ ਕੀਤਾ ਗਿਆ ਸੀ, ਜਿਹਨੂੰ ਸਾਰੇ ਮਿਸ ਕਰਦੇ ਨੇ।
ਜੀ। ਜੀ।
ਇੱਕ ਸਿਆਸੀ ਲੜਾਈ ਲੜੀ ਜਾ ਰਹੀ ਸੀ, ਉਸ ਲੜਾਈ ਨੂੰ ਕੁਚਲਣ ਦੇ ਲਈ ਇਹ ਪੰਜਾਬ ਤੇ ਵੱਡਾ ਹਮਲਾ ਹੋਇਆ ਸੀ, ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ ਸੀ
ਜੀ।
ਕਿਉਂਕਿ ਸੰਤਾਂ ਨੇ ਇੱਕ ਗੱਲ ਐਲਾਨ ਕੀਤਾ ਸੀ, ਪਹਿਲਾਂ ਕਿੰਨੇ ਸਮਝੌਤੇ ਹੋਏ, ਮਰਨ ਵਰਤ ਰੱਖ ਲਿਆ, ਛੱਡਤਾ ਜੀ, ਵਿਸ਼ਵਾਸ ਕਰ ਲਿਆ ਜੀ, ਆਹ ਹੋ ਗਿਆ ਜੀ। ਉਹਨਾਂ ਨੇ ਕਿਹਾ ਸੀ ਅਨੰਦਪੁਰ ਦੇ ਮਤੇ ਤੋਂ ਇਸ ਵਾਰ ਮੈਂ ਘੱਟ ਸਮਝੌਤਾ ਨਹੀਂ ਹੋਣ ਦੇਣਾ।
ਜੀ।
ਜਦੋਂ ਤੁਸੀਂ ਇੱਕ ਵੱਡਾ ਨਿਸ਼ਾਨਾ ਲੈ ਕੇ ਚੱਲਦੇ ਹੋ, ਸਮਝੌਤੇ ਕਈ ਵਾਰ ਉਦੋਂ ਘੱਟ ਕਰਨੇ ਪੈਂਦੇ ਨੇ, ਕਈ ਵਿਚਾਰ ਕਰਨੇ ਪੈਂਦੇ ਨੇ। ਮੇਰੇ ਯਾਦ ਆ ਟੌਹੜਾ ਸਾਹਿਬ ਨੇ ਜਿਹੜੀ ਮੂੰਹ ਬੋਲੀ ਉਹਨਾਂ ਦੀ ਜੀਵਨ ਗਾਥਾ, ਉਹਦੇ ਵਿੱਚ ਕਿਹਾ ਸੀ ਵੀ 25 ਮਈ ਨੂੰ ਸਮਝੌਤਾ ਹੋ ਚੱਲਿਆ ਸੀ, ਤੈਅ ਹੋ ਗਿਆ ਸੀ ਵੀ ਆਹ ਮੰਗਾਂ ਮੰਨੀਆਂ ਜਾਣਗੀਆਂ, ਇਹਦਾ ਆਹ ਕੀਤਾ ਜਾਊ, ਆਹ ਕੀਤਾ ਜਾਊ।
ਹਾਂਜੀ। ਜੀ।
ਕਦੇ ਮੈਨੂੰ ਸਵਾਲ ਕੀਤਾ, ਪੰਜ ਮੰਤਰੀ ਸੀ, ਵੀ ਸੰਤਾਂ ਦੀ ਜ਼ਿੰਮੇਵਾਰੀ ਕੌਣ ਲਊ? ਵੀ ਜੇ ਸਮਝੌਤਾ ਹੁੰਦਾ ਤੁਸੀਂ ਮੋਰਚਾ ਸਮਾਪਤ ਕਰੋਗੇ, ਸੰਤਾਂ ਦੀ ਜ਼ਿੰਮੇਵਾਰੀ ਕੌਣ ਲਊ?
ਜੀ।
ਟੌਹੜਾ ਸਾਹਿਬ ਕਹਿੰਦੇ ਮੈਂ ਕਿਹਾ ਮੈਂ ਲਊ ਜ਼ਿੰਮੇਵਾਰੀ।
ਜੀ।
ਉਸ ਤੋਂ ਬਾਅਦ ਆ ਕੇ ਕਹਿੰਦੇ ਮੈਂ ਸੰਤਾਂ ਨੂੰ ਬਰੀਫ ਕੀਤਾ ਸਾਰੀ ਗੱਲ ਵੀ ਮੈਂ ਤੁਹਾਡੀ ਜ਼ਿੰਮੇਵਾਰੀ ਲੈ ਲਈ ਸੀ।
ਕਹਿੰਦੇ ਸੰਤਾਂ ਨੇ ਵੀ ਹੱਸ ਕੇ ਕਿਹਾ ਵੀ ਪ੍ਰਧਾਨ ਜੀ, ਮੈਂ ਫਿਰ ਤੁਹਾਡੀ ਪਿੱਠ ਵੀ ਨਹੀਂ ਲੱਗਣ ਦੇਣੀ ਸੀ। ਜਿਹਦਾ ਮਤਲਬ ਉਹ ਸਮਝੌਤਾ ਸੰਤਾਂ ਨੂੰ ਵੀ ਪ੍ਰਵਾਨ ਸੀ ਬਕੌਲ ਜਥੇਦਾਰ ਗੁਰਚਰਨ ਸਿੰਘ ਟੌਹੜਾ
ਜੀ।
ਫਿਰ ਇੱਥੇ ਕੀ ਕਿਹਾ ਗਿਆ? ਇੱਥੇ ਉਹੀ ਕਿਹਾ ਗਿਆ, ਜੇ ਭਾਈ ਸਤਵੰਤ ਸਿੰਘ ਤੇ ਕੇਹਰ ਸਿੰਘ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਤਾਂ ਉਹ ਖਾਲਿਸਤਾਨ ਦੇ ਸ਼ਹੀਦ ਹੋਣਗੇ
ਜੀ।
ਸੋ ਇਸ ਕਰਕੇ ਉਸ ਮਤੇ ਨੂੰ, ਸਰਬੱਤ ਖਾਲਸਾ ਨੂੰ ਇੱਕ ਸਹੀ ਪ੍ਰਸੰਗ 'ਚ ਸਮਝਣ ਦੀ ਲੋੜ ਆ, ਜਿਹਦੇ ਇਹ ਆਪੋ ਆਪ ਦੇ ਅਰਥ ਕੱਢ ਰਹੇ ਨੇ।
ਜੀ।
ਈਵਨ ਜਿਹੜਾ ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ, ਜਦੋਂ ਅਕਾਲੀ ਇਕੱਠੇ ਹੋਏ, ਉਹ ਇਕੱਠ ਨਹੀਂ ਹੋਇਆ, ਉਹਦੇ ਵਿੱਚ ਵੀ ਮਤਾ ਪਾਸ ਕੀਤਾ ਗਿਆ ਸੀ ਕਨਫੈਡਰੇਸ਼ਨ ਦਾ ਦੋ ਸਿਆਸੀ ਢਾਂਚੇ ਹੁੰਦੇ ਨੇ, ਇੱਕ ਫੈਡਰਲ ਜਿਹਦੇ ਵਿੱਚ ਰਾਜ ਖੁਦ ਮੁਖਤਿਆਰ ਹੁੰਦੇ ਨੇ, ਰਾਜਾਂ ਕੋਲੇ ਵੱਧ ਅਧਿਕਾਰ ਹੁੰਦੇ ਨੇ
ਜੀ। ਜੀ।
ਇੱਕ ਹੁੰਦਾ ਕਨਫੈਡਰਲ ਸਿਆਸਤ। ਕਨਫੈਡਰਲ ਸਿਆਸਤ ਹੁੰਦਾ ਆਜ਼ਾਦ ਰਾਜਾਂ ਦਾ ਸਵੈ ਇੱਛਤ ਮਹਾਸੰਘ
ਜੀ।
ਉੱਥੇ ਆਪਾ ਨਿਰਣੇ ਦੇ ਹੱਕ ਦੀ ਵਕਾਲਤ ਕੀਤੀ ਗਈ ਸੀ। 26 ਜਨਵਰੀ ਦੇ ਸਰਬੱਤ ਖਾਲਸਾ 'ਚ ਵੀ ਕੀਤੀ ਗਈ ਸੀ, ਉਹ ਅੰਮ੍ਰਿਤਸਰ ਐਲਾਨਨਾਮੇ ਵਿੱਚ ਕੀਤੀ ਗਈ ਸੀ ਵੀ ਆਪਾ ਨਿਰਣੇ ਦਾ ਹੱਕ ਆ, ਉਹ ਤੁਸੀਂ ਵਰਤੋਂ ਉਹਦੀ ਕਰ ਸਕਦੇ ਜੇ ਚਾਹੋ ਤੁਸੀਂ
ਜੀ। ਜੀ।
ਅੱਜ ਜਿਹੜੇ ਇਹਨਾਂ ਨੇ ਮਤੇ ਪਾਸ ਕੀਤੇ ਨੇ, ਉਹ ਮਤੇ ਵੀ ਇਹ ਦਰਸਾਉਂਦੇ ਨੇ ਵੀ ਜਿਹੜੀ ਪ੍ਰਚਲਿਤ ਸਿੱਖਾਂ ਦੀ ਰਵਾਇਤ ਆ, ਤਖਤਾਂ ਦੀਆਂ ਰਵਾਇਤਾਂ ਨੇ ਫੈਸਲੇ ਲੈਣ ਦੀ ਆ, ਉਹ ਤਹਿਸ ਨਹਿਸ ਹੋ ਚੁੱਕੀ ਆ
ਜੀ।
ਜਥੇਦਾਰਾਂ ਦੀ ਨਿਯੁਕਤੀ, ਜਥੇਦਾਰਾਂ ਨੂੰ ਹਟਾਉਣ ਦੀ ਗੱਲ, ਅਕਾਲ ਤਖਤ ਦੇ ਹੁਕਮਨਾਮਿਆਂ ਦੀ ਗੱਲ, ਮਤਲਬ ਖੇਰੂ ਖੇਰੂ ਹੋ ਚੁੱਕੀ ਆ।
ਜੀ।
ਜਿਹਦੇ ਕਰਕੇ ਈਵਨ ਖਾਲਿਸਤਾਨ ਦਾ ਇਹਨਾਂ ਦਾ ਸੰਕਲਪ ਕੀ ਆ, ਉਹ ਵੀ ਇਹਨਾਂ ਨੂੰ ਕਲੀਅਰ ਨਹੀਂ ਹੈ। ਜਿਹਦੇ ਕਰਕੇ ਜੋ ਇਹਨਾਂ ਨੇ ਮਤੇ ਪਾਸ ਕੀਤੇ ਨੇ ਵੀ ਆਹ ਕੀਤਾ ਜਾਊ, ਆਹ ਕੀਤਾ ਜਾਊ, ਆਹ ਕੀਤਾ ਜਾਊ, ਆਹ ਕੀਤਾ ਜਾਊ, ਜਿਹਦਾ ਮਤਲਬ ਹਾਲੇ ਇਹਨਾਂ ਕੋਲੇ ਵੀ ਖਾਲਿਸਤਾਨ ਦੀ ਕੋਈ ਸਪਸ਼ਟ ਮਾਰਗ ਸੇਧ ਨਹੀਂ ਹੈ।
ਜੀ। ਜੀ। ਜੀ।
ਖਾਲਿਸਤਾਨ ਦੀ ਮੰਗ ਕਰਨਾ ਕੋਈ ਗੁਨਾਹ ਨਹੀਂ। ਈਵਨ ਭਾਰਤ ਦੀ ਸੁਪਰੀਮ ਕੋਰਟ ਨੇ ਵੀ ਕਿਹਾ, ਜਿਵੇਂ ਇਹਨਾਂ ਨੇ ਕਿਹਾ ਪੁਰਅਮਨ ਤਰੀਕੇ ਨਾਲ ਤੁਸੀਂ ਖਾਲਿਸਤਾਨ ਦੀ ਮੰਗ ਕਰ ਸਕਦੇ ਹੋ, ਇਹ ਕੋਈ ਗੁਨਾਹ ਨਹੀਂ ਆਪਣੇ ਆਪ 'ਚ
ਜੀ। ਜੀ।
ਇਸ ਕਰਕੇ ਇਹਨਾਂ ਵੱਲੋਂ ਖਾਲਿਸਤਾਨ ਦੀ ਮੰਗ ਕਰਨਾ ਕੋਈ ਗੁਨਾਹ ਨਹੀਂ। ਹਾਂ, ਇਹ ਤੇ ਸਹਿਮਤੀ ਸਹਿਮਤੀ ਰੱਖਣ ਦਾ ਹਰ ਇੱਕ ਨੂੰ ਹੱਕ ਆ
ਜੀ।
ਪਰ ਇਹ ਰਣਜੀਤ ਸਿੰਘ ਦੇ ਰਾਜ ਦੀ ਵੀ ਗੱਲ ਕਰਦੇ ਆ, ਦੇਸ਼ ਪੰਜਾਬ ਦੀ ਵੀ ਗੱਲ ਕਰਦੇ ਆ, ਸਿੱਖਾਂ ਦੇ ਰਾਜ ਦੀ ਵੀ ਗੱਲ ਕਰਦੇ ਆ, ਪੰਜਾਬ ਦੀ ਵੀ ਗੱਲ ਕਰਦੇ ਆ
ਜੀ।
ਇਹ ਸਾਰਾ ਘਚੋਲਾ ਪੈਦਾ ਹੋਇਆ ਹਿੰਦੂ ਕੌਮ, ਮੁਸਲਮ ਕੌਮ, ਉਹਦੇ ਰਿਐਕਸ਼ਨ ਦੇ ਵਿੱਚ ਸਿੱਖ ਕੌਮ
ਜੀ।
ਜਦੋਂ ਸਿੱਖ ਕੌਮ ਦੀ ਗੱਲ ਕਰਦੇ ਆ, ਉਹ ਤੇ ਕੇਂਦਰਿਤ ਹੁੰਦੇ ਆ, ਜਿਹਦੇ ਵਿੱਚੋਂ ਫਿਰ ਉਹਦੇ ਵਿੱਚ ਪੰਜਾਬ ਆ ਜਿਹੜਾ, ਤੁਸੀਂ ਉਹਨੂੰ ਪੰਜਾਬੀ ਕੌਮ ਕਹਿ ਲਓ, ਪੰਜਾਬੀ ਭਾਈਚਾਰਾ ਕਹਿ ਲਓ, ਉਹ ਵਿਸਰ ਜਾਂਦਾ, ਅੱਡ ਹੋ ਜਾਂਦਾ ਇਹੀ ਕਾਰਨ ਆ 47 ਵੇਲੇ ਪੰਜਾਬ ਵੰਡਿਆ ਗਿਆ।
ਜੀ।
ਜਿਹੜਾ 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 ਅੰਗਰੇਜ਼ਾਂ ਨੇ ਉਦੋਂ ਗੱਲ ਕੀਤੀ ਸੀ ਵੀ ਜਿਹੜੀਆਂ ਰਿਆਸਤਾਂ ਅਸੀਂ ਗੁਲਾਮ ਕੀਤੀਆਂ ਨੇ, ਉਹਨਾਂ ਰਿਆਸਤਾਂ ਨੂੰ ਹੱਕ ਆ ਉਹ ਆਜ਼ਾਦ ਰਹਿਣਾ, ਭਾਰਤ ਨਾਲ ਰਹਿਣਾ, ਪਾਕਿਸਤਾਨ ਨਾਲ ਰਹਿਣਾ। ਪਰ ਜਿਹੜੇ ਦੇਸ਼ ਪੰਜਾਬ ਦੀ ਰਿਆਸਤ ਸੀ, ਰਣਜੀਤ ਸਿੰਘ ਦਾ ਰਾਜ ਦੀ ਰਿਆਸਤ ਸੀ, ਉਹਦਾ ਕੋਈ ਵਾਲੀ ਵਾਰਸ ਨਹੀਂ ਸੀ
ਜੀ।
ਉਹਦਾ ਕਿਸੇ ਨੇ ਕਲੇਮ ਹੀ ਨਹੀਂ ਕੀਤਾ। ਹੋਈਆਂ ਗੱਲਾਂ, ਮਤਲਬ ਪੰਜਾਬ ਦੇ ਵਿੱਚ ਯੂਨੀਅਨਿਸਟ ਪਾਰਟੀ ਦੀ ਸਰਕਾਰ ਸੀ, ਉਹ ਚਾਹੁੰਦੇ ਸੀ ਵੀ ਪੰਜਾਬ ਇਕੱਠਾ ਰਹੇ
ਜੀ।
ਇੱਕ ਵੱਖਰਾ ਦੇਸ਼ ਪੰਜਾਬ ਬਣ ਜੇ। ਫਿਰ ਕਿਉਂਕਿ ਮਾਸਟਰ ਤਾਰਾ ਸਿੰਘ ਸੀ, ਉਹ ਲੱਖ ਇਮਾਨਦਾਰ ਹੋਣ ਕਿੰਨੇ ਮਰਜ਼ੀ ਸਮਰਪਿਤ ਹੋਣ, ਪਰ ਸਿਆਸੀ ਤੌਰ ਤੇ ਉਸ ਵੇਲੇ ਉਹਨਾਂ ਦੀ ਲਾਈਨ ਗਲਤ ਸੀ।
ਜੀ, ਜੀ।
ਇਸੇ ਕਰਕੇ ਉਹਨਾਂ ਨੇ ਜਿਨਾਹ ਦੀ ਕੋਈ ਗੱਲ ਸੁਣਨ ਦੀ ਥਾਂ ਭਰੋਸਾ ਕੀਤਾ ਕਾਂਗਰਸ ਤੇ ਹਿੰਦੂ ਲੀਡਰਾਂ ਤੇ,
ਹਾਂਜੀ,
ਜਿਹਦੇ ਵਿੱਚ ਵੰਡ ਹੋਈ, ਪੰਜਾਬ ਵੰਡਿਆ ਵੀ ਗਿਆ, ਉਹ ਵੀ ਹੋ ਗਿਆ। ਜਦੋਂ ਪੰਜਾਬੀ ਸੂਬੇ ਦੀ ਲੜਾਈ ਲੜੀ ਗਈ, ਉਦੋਂ ਵੀ ਮਾਸਟਰ ਤਾਰਾ ਸਿੰਘ ਦੀ ਪੋਜੀਸ਼ਨ ਸੀ ਵੀ ਇਹ ਸਿੱਖ ਸੂਬਾ ਨਹੀਂ, ਇਹ ਤਾਂ ਹਿੰਦੀ ਸੂਬਾ ਬਣੂ ਜੇ ਸਾਰਾ ਪੰਜਾਬੀ ਬੋਲਦਾ ਪੰਜਾਬ ਇਕੱਠਾ ਹੋ ਗਿਆ।
ਜੀ।
ਸੋ ਸਿੱਖ ਲੀਡਰਸ਼ਿਪ ਆ, ਉਹਦੀ ਅਧੋਗਤੀ, ਅਸਪਸ਼ਟਤਾ ਜਿਹੜੀ ਉਹ ਵਾਰ-ਵਾਰ ਕਿਤੇ ਦਿਸਦੀ ਰਹੀ ਹੈ।
ਮਾਲੀ ਸਾਹਿਬ, ਮੈਂ ਇੱਕ ਸਵਾਲ ਤੁਹਾਡੀ ਗੱਲ ਦੇ ਵਿੱਚੋਂ ਬੋਲ ਰਿਹਾ ਸੀਗਾ ਕਿ ਜਿਹੜੇ ਅਨੰਦਪੁਰ ਸਾਹਿਬ ਦਾ ਮਤਾ ਸੀਗਾ, ਉਸ ਮਤੇ ਨੂੰ ਇਹ ਲੈ ਕੇ ਜਥੇਬੰਦੀਆਂ ਚੱਲ ਰਹੀਆਂ?
ਇਹ ਨਹੀਂ, ਦੇਖੋ, ਜਦੋਂ ਇਹ ਵੱਡਾ ਘੱਲੂਘਾਰਾ ਹੋ ਗਿਆ ਨਾ 84 ਵਾਲਾ, ਜਦੋਂ ਵੱਡੀ ਨਸਲਕੁਸ਼ੀ ਹੋ ਗਈ, ਇੱਕ ਧਿਰ ਤਾਂ ਸਮਝੌਤਾ ਪ੍ਰਸਤ ਸਿਆਸਤ ਤੇ ਆ ਗਈ,
ਹਾਂਜੀ, ਜੀ,
ਜਿਹਨੂੰ ਰਾਜੀਵ ਲੌਂਗੋਵਾਲ ਸਮਝੌਤਾ ਕਹਿੰਦੇ ਆ, ਜਿਹਨੇ ਜਿਹੜੇ ਮੁੱਦਿਆਂ ਖਾਤਰ ਲੜਾਈ ਲੜੀ ਜਾ ਰਹੀ ਸੀ ਉਹਨਾਂ ਨੂੰ ਤਲਾਂਜਲੀ ਦੇਤੀ।
ਜੀ।
ਇੱਕ ਧਿਰ ਆ ਜਿਹੜੀ ਉਹ ਇਸ ਪਾਸੇ ਆ ਗਈ ਵੀ ਇਸ ਮੁਲਕ ਦੇ ਵਿੱਚ ਸਾਡੇ ਰਹਿਣ ਦਾ ਹੱਜ ਨਹੀਂ।
ਜੀ।
ਜਿਹੜਾ ਪੰਜ ਮੈਂਬਰੀ ਪੰਥਕ ਕਮੇਟੀ ਨੇ ਜਿਹੜੀ 29 ਅਪ੍ਰੈਲ ਦੀ ਗੱਲ ਕਰਦੇ ਆ, ਪੰਜ ਮੈਂਬਰੀ, ਅਜਮੇਰ ਸਿੰਘ ਨੇ ਵੀ ਸਪਸ਼ਟ ਕਿਹਾ ਵੀ ਉਸ ਮੌਕੇ ਖਾਲਿਸਤਾਨ ਦਾ ਐਲਾਨ ਨਹੀਂ ਕੀਤਾ ਗਿਆ ਸੀ 26 ਜਨਵਰੀ ਦੇ ਸਰਬੱਤ ਖਾਲਸੇ 'ਚ।
ਜੀ।
ਇਹ ਐਲਾਨ ਕੀਤਾ ਪੰਜ ਮੈਂਬਰੀ ਪੰਥਕ ਕਮੇਟੀ ਨੇ, ਜਿਹਨੂੰ ਕੋਈ ਅਧਿਕਾਰ ਹੀ ਨਹੀਂ ਸੀ ਇਹ ਐਲਾਨ ਕਰਨ ਦਾ।
ਜੀ।
ਉਹਦਾ ਜੋ ਕਾਰਜ ਖੇਤਰ ਮਿੱਥਿਆ ਸੀ, ਉਹ ਅਜਮੇਰ ਸਿੰਘ ਵੀ ਦੱਸਦਾ ਵੀ ਉਹਨੇ ਆਹ ਕੰਮ ਕਰਨਾ ਸੀ, ਉਹ ਕੰਮ ਕਰਨ ਜੋਗਰੇ ਹੈ ਨਹੀਂ ਸੀ ਉਹ।
ਜੀ। ਹੂੰ।
ਜਥੇਦਾਰ ਗੁਰਦੇਵ ਸਿੰਘ ਕੌਂਕੇ ਕਾਰਜਕਾਰੀ ਜਥੇਦਾਰ ਸੀ। ਪਹਿਲਾਂ ਉਹ ਤੇ ਦਬਾਅ ਪਾਇਆ ਵੀ ਤੁਸੀਂ ਐਲਾਨ ਕਰੋ ਖਾਲਿਸਤਾਨ ਦਾ। ਉਹ ਕਹਿੰਦੇ ਮੈਂ ਨਹੀਂ ਕਰਦਾ, ਕਿਉਂਕਿ ਸਰਬੱਤ ਖਾਲਸੇ ਦੀ ਇਹ ਭਾਵਨਾ ਹੈ ਨਹੀਂ।
ਫਿਰ ਕਹਿੰਦੇ ਨੇ ਪਰਚੀਆਂ ਪਾਈਆਂ, ਕੋਈ ਕਹਿੰਦਾ ਉਹ ਪਰਚੀਆਂ ਤੇ ਖਾਲਿਸਤਾਨ ਨਿਕਲਿਆ ਨਹੀਂ। ਜੱਫਰਵਾਲ ਉਹ ਆਪਣਾ ਬਸਣ ਸਿੰਘ ਜੱਫਰਵਾਲ ਇਹ ਕਹਿੰਦਾ ਵੀ ਪਰਚੀ ਇਹ ਨਿਕਲੀ ਸੀ ਵੀ ਹਾਲੇ ਨਾ ਐਲਾਨ ਕਰੋ, ਅੱਜ ਦੇ ਦਿਨ ਨਾ ਐਲਾਨ ਕਰੋ। ਚਲੋ ਆਪੋ ਆਪ ਦੀਆਂ ਵਿਆਖਿਆ ਨੇ, ਕਿਉਂਕਿ ਉਹਦੀ ਕਰਦਾ ਭਾਈ ਮੋਹਕਮ ਸਿੰਘ ਨੇ ਇੱਕ ਇੰਟਰਵਿਊ 'ਚ ਬਹੁਤ ਸਪਸ਼ਟ ਕਿਹਾ ਕਿ ਪੰਥਕ ਕਮੇਟੀ ਨੇ ਪੰਜ ਮੈਂਬਰੀ ਨੇ ਜੋ ਕੀਤਾ ਗਲਤ ਕੀਤਾ ਉਹ ਕਿਵੇਂ ਕੀਤਾ ਉਹ ਵੀ ਉਹਨਾਂ ਨੇ ਸਪਸ਼ਟ ਕੀਤਾ।
ਜੀ। ਜੀ।
26 ਜਨਵਰੀ 86 ਦੇ ਸਰਬੱਤ ਖਾਲਸੇ ਤੋਂ ਪਹਿਲਾਂ ਕੀ ਬਹਿਸਾਂ ਹੋਈਆਂ ਉਹ ਵੀ ਉਹਨਾਂ ਨੇ ਇੰਟਰਵਿਊ 'ਚ ਸਪਸ਼ਟ ਕੀਤਾ ਵੀ ਖਾਲਿਸਤਾਨ ਦਾ ਐਲਾਨ ਨਹੀਂ ਕੀਤਾ ਗਿਆ ਸੀ
ਜੀ, ਜੀ।
ਇਹ ਧਿਰਾਂ ਨੂੰ ਖਾਲਿਸਤਾਨ ਦਾ ਐਲਾਨ ਕਰਨ ਦਾ ਹੱਕ ਆ, ਮੈਂ ਨਹੀਂ ਕਹਿੰਦਾ ਵੀ ਇਹ ਕਰ ਨਹੀਂ ਸਕਦੇ, ਪਰ ਤੁਸੀਂ ਇਤਿਹਾਸ ਨੂੰ ਜਿਵੇਂ ਕਹਿੰਦੇ ਨੇ ਨਾ ਪੈਰ ਵੱਢ ਕੇ ਜੁੱਤੀ ਦੇ ਮੇਚ ਨਾ ਕਰੋ ਨਾ
ਜੀ। ਜੀ।
ਤੁਸੀਂ ਕਹੋ ਵੀ ਅੱਜ ਅਸੀਂ ਇਸ ਮੌਕੇ ਤੇ ਪਹੁੰਚੇ ਹਾਂ। ਅਜਮੇਰ ਸਿੰਘ ਵੀ ਇਹੀ ਕਹਿੰਦਾ ਵੀ ਅੱਜ ਮੈਂ ਸੋਚਦਾ 26 ਜਨਵਰੀ 86 ਨੂੰ ਖਾਲਿਸਤਾਨ ਦਾ ਐਲਾਨ ਕਰਨਾ ਚਾਹੀਦਾ ਸੀ
ਜੀ।
ਚਲੋ ਇਤਿਹਾਸ ਤੋਂ ਸਬਕ ਸਿੱਖਦੇ ਹਾਂ, ਕੋਈ ਕੁਝ ਵੀ ਕਹਿ ਸਕਦਾ ਵੀ ਉਦੋਂ ਆਹ ਕਰਨਾ ਚਾਹੀਦਾ ਸੀ ਉਦੋਂ ਸ਼੍ਰੋਮਣੀ ਕਮੇਟੀ ਭੰਗ ਕੀਤੀ ਗਈ।
ਜੀ।
ਇੱਕ ਵੀ ਫੈਸਲਾ ਜਿਹੜਾ ਸਰਬੱਤ ਖਾਲਸੇ ਦਾ ਅਮਲੀ ਰੂਪ ਚੋਂ ਲਾਗੂ ਨਹੀਂ ਹੋਇਆ, ਖੰਡਾਇਆ ਆਇਆ ਬੁਰੀ ਤਰ੍ਹਾਂ
ਜੀ।
ਅੱਜ ਅਕਾਲ ਤਖਤ ਸਾਹਿਬਾਨ ਹੁਕਮਨਾਮੇ ਉਹਨਾਂ ਦੇ ਮਖੌਲ ਉਡਾਏ ਜਾ ਰਹੇ ਨੇ ਹਰ ਇੱਕ ਧਿਰ ਵੱਲੋਂ ਖਾਲਿਸਤਾਨ ਤੇ ਜਾ ਕੇ।
ਹਾਂਜੀ,
ਸੋ ਮੈਂ ਇਹ ਸਮਝਦਾ ਕਿ ਇਹ ਧਿਰਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਵੇਂ ਮਾਨ ਸਾਹਿਬ ਨੇ ਵੀ ਕਿਹਾ ਨਾ ਵੀ ਇਹ ਧਿਰਾਂ ਖੁਰ ਰਹੀਆਂ, ਇਹਨਾਂ ਨੂੰ ਹੁੰਗਾਰਾ ਨਹੀਂ ਮਿਲ ਰਿਹਾ
ਜੀ।
ਠੀਕ ਆ, ਇਕੱਠੇ ਇਹਨਾਂ ਦਾ ਹੋਣ ਦਾ ਹੱਕ ਆ, ਪਰ ਇਹ ਇਕੱਠੇ ਕਿਹੜੇ ਆਧਾਰ ਤੇ ਹੋਣਗੇ ਇਹ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਦਸਤਾਵੇਜ਼ ਜਾਂ ਮਾਰਗ ਸੇਧ ਤੈਅ ਕਰਨੀ ਆ, ਉਹ ਵੇਖਦੇ ਆ ਕੀ ਬਣਦੇ ਆ, ਕਿਉਂਕਿ ਹੁਣ ਤੱਕ ਤਾਂ ਜਿਹੜੀਆਂ ਗੱਲਾਂ ਇਹਨਾਂ ਨੇ ਤੈਅ ਕਰਨਾ ਮਿਥਿਆ ਉਹ ਕੋਈ ਵੀ ਗੱਲ ਨਹੀਂ ਇਹਨਾਂ ਨੇ ਮੰਨੀ
ਜੀ। ਮਾਲੀ ਸਾਹਿਬ, ਜਿਸ ਤਰ੍ਹਾਂ ਇਹਨਾਂ ਨੇ ਐਲਾਨ ਕੀਤਾ ਵੀ ਕਿ ਪੰਥਕ ਸਭਾ ਦੇ ਵੱਲੋਂ ਇੱਕ 29 ਅਪ੍ਰੈਲ ਨੂੰ ਜਿਹੜਾ ਐਲਾਨ ਕੀਤਾ ਜਾਵੇਗਾ ਵਰ੍ਹੇਗੰਢ ਦਾ ਮਨਾਉਣ ਦਾ, ਇਹ ਕੀ ਹੈਗਾ?
ਇਹ ਆ ਵੀ ਜਿਹੜੀ 26 ਜਨਵਰੀ 1986 ਦੇ ਸਰਬੱਤ ਖਾਲਸਾ ਦੀ ਭਾਵਨਾ ਦੀ ਸੇਧ ਦੀ ਉਲੰਘਣਾ ਕੀਤੀ ਗਈ ਪੰਜ ਮੈਂਬਰੀ ਕਮੇਟੀ ਵੱਲੋਂ, ਹੁਣ ਅਸੀਂ ਉਸ ਉਲੰਘਣਾ ਨੂੰ ਹਰ ਸਾਲ ਮਨਾਇਆ ਕਰਾਂਗੇ, ਕਿਉਂਕਿ ਇਹ ਖਾਲਿਸਤਾਨ ਦੀਆਂ ਹਾਮੀ ਨੇ ਧਿਰਾਂ, ਇਸ ਕਰਕੇ ਉਹਦੀ ਮਨਾ ਸਕਦੀ ਹੈ, ਇਹਨਾਂ ਦਾ ਹੱਕ ਆ।
ਜੀ ਜੀ ਜੀ। ਮਾਲੀ ਸਾਹਿਬ, ਜਿਸ ਤਰ੍ਹਾਂ ਸਿਮਰਨਜੀਤ ਮਾਨ ਦਾ ਬਿਆਨ ਸੀਗਾ ਕਿ ਇੰਡੀਅਨ ਵਿਧਾਨ ਅਤੇ ਝੰਡਾ ਸਿੱਖ ਕੌਮ ਦੇ ਹੱਕਾਂ ਦੀ ਕੋਈ ਗੱਲ ਨਹੀਂ ਕਰਦਾ, ਫਿਰ ਕਹਿੰਦੇ ਅਸੀਂ ਇਹਨੂੰ ਪ੍ਰਵਾਨ ਕਿਉਂ ਕਰੀਏ?
ਦੇਖੋ ਜੀ, ਇਹ ਇਤਿਹਾਸ ਦੀਆਂ ਗੱਲਾਂ ਨੇ। ਜਿਹੜੇ ਉਹ ਦੋ ਮੈਂਬਰ ਸੀ, ਜਿੱਥੋਂ ਤੱਕ ਮੇਰੀ ਅਕਲ ਤੇ ਸਮਝ ਆ,
ਹਾਂਜੀ,
ਉਦੋਂ ਉਸ ਵਿਧਾਨ ਘੜਨੀ ਸਭਾ ਨੇ ਇੱਕ ਕਮੇਟੀ ਬਣਾਈ ਸੀ ਵੀ ਮੁਲਕ ਦੇ ਅੰਦਰ ਧਾਰਮਿਕ ਘੱਟ ਗਿਣਤੀਆਂ ਦੀ ਪਛਾਣ ਨੂੰ ਸੁਰੱਖਿਅਤ ਕਿਵੇਂ ਰੱਖਿਆ ਜਾ ਸਕਦਾ ਉਹਦੇ ਖਾਤਰ ਕੀ ਹੀਲੇ ਵਸੀਲੇ ਸੰਵਿਧਾਨ 'ਚ ਕਰਨੇ ਚਾਹੀਦੇ ਨੇ।
ਜੀ,
ਉਸ ਕਮੇਟੀ ਨੇ ਇੱਕ ਰਿਪੋਰਟ ਤਿਆਰ ਕੀਤੀ
ਜੀ।
ਉਹ ਰਿਪੋਰਟ ਸੰਵਿਧਾਨ ਘੜਨੀ ਸਭਾ ਚ ਵਿਚਾਰੀ ਨਹੀਂ ਗਈ
ਜੀ।
ਜਿਹਦੇ ਵਿੱਚ ਜਿਹੜੀ ਧਾਰਾ 25 ਕਰਤੀ ਇਹਨਾਂ ਨੇ ਲਿਖਤੀ, ਉਹ ਧਾਰਾ 25 ਕਰਕੇ ਘੱਟ ਗਿਣਤੀਆਂ ਦੇ ਸੰਵਿਧਾਨਕ ਹੱਕ ਸੁਰੱਖਿਅਤ ਕਰਨ ਦੀ ਗਰੰਟੀ ਨਾ ਹੋਣ ਕਰਕੇ ਸਿੱਖ ਨੁਮਾਇੰਦਿਆਂ ਨੇ ਉਹ ਤੇ ਦਸਤਖਤ ਨਹੀਂ ਕੀਤੇ
ਜੀ।
ਪਰ ਉਹੀ ਹੁਕਮ ਸਿੰਘ ਮੁੜ ਕੇ ਲੋਕ ਸਭਾ ਦੇ ਸਪੀਕਰ ਬਣੇ।
ਜੀ।
ਭੁਪਿੰਦਰ ਸਿੰਘ ਵੀ ਮੈਨੂੰ ਲੱਗਦਾ ਸ਼ਾਇਦ ਸਰਕਾਰ ਦੇ ਵਿੱਚ ਹਿੱਸੇਦਾਰ ਬਣੇ। ਮਤਭੇਦ ਸੀ ਸੰਵਿਧਾਨ 'ਚ, ਇਹ ਗੱਲ ਬਿਲਕੁਲ ਠੀਕ ਆ। ਜੇ ਅੱਜ ਵੀ ਦੇਖਦੇ ਹਾਂ ਆਪਾਂ, ਉਹ ਸੰਵਿਧਾਨ ਉਸ ਮੌਕੇ ਦੇ ਅਨੁਸਾਰ ਇੱਕ ਬੰਨ ਸੁੱਭ ਕੀਤਾ ਗਿਆ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਇੰਡੀਆ, ਉਹਦੇ ਨਾਲ ਭਾਰਤ ਜੋੜਿਆ
ਜੀ।
India that is Bharat is a union of states, ਇਹ ਰਾਜਾਂ ਦਾ ਸੰਘ ਆ। ਇਸ ਕਰਕੇ ਰਾਜਾਂ ਦੇ ਹੱਕ ਆਹ ਨੇ, ਸਾਂਝੇ ਹੱਕ ਆਹ ਨੇ, ਕੇਂਦਰ ਦੇ ਹੱਕ ਆਹ ਨੇ। ਤੇ ਹੁਣ ਤਾਂ ਸਾਰਾ ਕੁਝ ਮਸਲ ਕੇ ਕੇਂਦਰੀਕਰਨ ਕਰ ਲਿਆ, ਰਾਜਾਂ ਕੋਲੇ ਤਾਂ ਕੁਝ ਰਹੀ ਨਹੀਂ।
ਹਾਂਜੀ।
ਸਿੱਖਾਂ ਨੂੰ ਕੀ ਇਹ ਸੰਵਿਧਾਨ ਤਾਂ ਜੇ ਮੁਲਕ ਦੇ ਜਿਹੜੇ ਸਾਰੇ ਰਾਜ ਨੇ ਉਹਨਾਂ ਨੂੰ ਉਸ ਰੂਪ ਚ ਪ੍ਰਵਾਨ ਹੈ ਹੀ ਨਹੀਂ ਕਿਉਂਕਿ ਸਾਰਿਆਂ ਦਾ ਉਹ ਹਾਲ ਕਰਤਾ ਨਾ ਵੀ ਆਪਦੇ ਨੈਣ ਤੂੰ ਮੈਨੂੰ ਦੇ, ਤੂੰ ਮਟਕਾਉਂਦੀ, ਫਿਰ ਰਾਜਾ ਕੋਲੇ ਕੁਝ ਰਿਹਾ ਨਹੀਂ।
ਜੀ।
ਇਸੇ ਕਰਕੇ ਰਾਜਾ ਤੇ ਵਿਰੋਧ ਉੱਠ ਰਿਹਾ
ਜੀ।
ਤੇ ਅਗਲਿਆਂ ਨੇ ਹੁਣ ਲਿਆਂਦਾ one nation one election.
ਜੀ।
ਵਨ ਨੇਸ਼ਨ ਮਤਲਬ ਹਿੰਦੂ ਕੌਮ, ਹਿੰਦੀ ਹਿੰਦੂ ਹਿੰਦੁਸਤਾਨ। ਉਹਦੇ ਅਨੁਸਾਰ ਉਹ ਨੀਤੀਆਂ ਤੇ ਫੈਸਲੇ ਘੜ ਰਹੇ ਨੇ ਲਗਾਤਾਰ, ਨੋਟੀਫਿਕੇਸ਼ਨ, ਕਾਨੂੰਨ, ਬਿਜਲੀ ਸੋਧ ਬਿੱਲ, ਬੀਜ ਸੋਧ ਬਿੱਲ। ਸੋ ਇਸ ਕਰਕੇ ਇਹ ਸੰਵਿਧਾਨ, ਇਹ ਪਹਿਲੀ ਗੱਲ ਤਾਂ ਇਹ ਸੰਵਿਧਾਨ ਉਹ ਰਹੇ ਨਹੀਂ ਜਿਹੜਾ 47 ਵੇਲੇ ਸੀ
ਜੀ। ਜੀ।
ਦੂਜੀ ਗੱਲ, ਇਹ ਸੰਵਿਧਾਨ ਇਹ ਹੱਕ ਦਿੰਦਾ ਵੀ ਇਹ ਸੰਵਿਧਾਨ ਦੇ ਅਧੀਨ ਤੁਸੀਂ ਸੰਵਿਧਾਨ ਨੂੰ ਬਦਲਣ ਖਾਤਰ ਲੜਾਈ ਲੜ ਸਕਦੇ ਹੋ
ਜੀ।
ਇਸੇ ਕਰਕੇ ਖਾਲਿਸਤਾਨ ਲਈ ਲੜਨ ਦਾ ਵੀ ਉਹ ਹੱਕ ਦਿੰਦਾ। ਹਾਂ, ਅੱਜ ਦੀ ਘੜੀ, ਕੱਲ ਨੂੰ ਪਤਾ ਨਹੀਂ ਕੀ ਆ।
ਜੀ।
ਉਹ ਸੰਵਿਧਾਨ ਦੀ ਸਿਚੁਏਸ਼ਨ ਹੈ। ਸੰਵਿਧਾਨ ਇਹ ਤਾਂ ਬਹੁਤ ਵੱਡੀ ਚਲਾਕੀ ਕੀਤੀ ਨਾ ਜੀ ਸਾਰੀ, ਮਤਲਬ ਮੁਲਕ ਤੇ ਰਾਜ ਸਥਾਪਿਤ ਕਰਕੇ ਦਲਿਤਾਂ ਨੂੰ ਇਹ ਕਹਿਤਾ ਤੁਸੀਂ ਸੰਵਿਧਾਨ ਦੀ ਰਾਖੀ ਕਰਨੀ ਆ, ਕਿਉਂਕਿ ਦਲਿਤਾਂ ਦੇ ਕੁਝ ਵਿਸ਼ੇਸ਼ ਹੱਕ ਵੀ ਸੰਵਿਧਾਨ 'ਚ ਹੈਗੇ ਸੀ ਨਾ ਜੀ।
ਜੀ। ਜੀ।
ਮਤਲਬ ਇਸੇ ਕਰਕੇ ਸਿੱਖਾਂ ਨੂੰ ਇਹ ਕਹਿਤਾ ਤੁਸੀਂ ਮੁਲਕ ਦੀ ਰਾਖੀ ਕਰਨੀ ਹੈ
ਜੀ।
ਜੀ।
ਮਾਲੀ ਸਾਹਿਬ, ਇੱਕ ਸਿਮਰਨਜੀਤ ਮਾਨ ਦਾ ਬਿਆਨ ਸੀ ਕਿ ਵੀ ਤਿਰੰਗੇ ਝੰਡੇ ਦੇ ਅੰਦਰ ਕਹਿੰਦੇ ਵੀ ਭਗਵਾਂ ਰੰਗ ਉੱਪਰ ਹੈਗਾ, ਵਿਚਾਲੇ ਚਿੱਟਾ ਰੰਗ ਜੈਨੀਆਂ ਦਾ, ਕਹਿੰਦੇ ਵੀ ਥੱਲੇ ਰੰਗ ਜਿਹੜਾ ਮੁਸਲਮਾਨਾਂ ਦਾ, ਪਰ ਸਿੱਖਾਂ ਦਾ ਆਪਣਾ ਕੋਈ ਰੰਗ ਹੀ ਹੈ ਨਹੀਂ ਇਹਦੇ 'ਚ।
ਮੰਨ ਲਓ ਜੇ ਸਿੱਖਾਂ ਦਾ ਰੰਗ ਪਾ ਦੇਣ ਝੰਡੇ 'ਚ, ਫਿਰ ਮਸਲੇ ਹੱਲ ਹੋ ਜਾਣਗੇ ਇਹ ਸਿੰਬੋਲਿਕ ਗੱਲਾਂ ਨੇ।
ਜੀ।
ਪਹਿਲਾਂ ਮੈਂ ਕਿਤੇ ਪੜ੍ਹਿਆ ਲਿਖਤ ਦੇ ਵਿੱਚ ਵੀ ਜਿਹੜਾ ਉੱਪਰਲਾ ਕੇਸਰੀ ਰੰਗ ਕਹਿੰਦੇ ਆ, ਜਿਹਨੂੰ ਭਗਵਾਂ ਕਹਿੰਦੇ ਆ, ਵੀ ਉਹ ਬਾਬਾ ਖੜਕ ਸਿੰਘ ਨੇ ਲੜ ਕੇ ਪਵਾਇਆ ਸੀ ਝੰਡੇ 'ਚ ਸਾਡਾ ਥਾਂ ਹੋਣਾ ਚਾਹੀਦਾ
ਜੀ।
ਫਿਰ ਉੱਪਰਲਾ ਰੰਗ ਆ ਜਿਹੜਾ ਉਹ ਕੇਸਰੀ ਕਹਿੰਦੇ ਸੀ, ਹੁਣ ਉਹ ਭਗਵਾਂ ਹੋ ਗਿਆ। ਸੋ ਇਤਿਹਾਸਕ ਤੱਥ ਨੇ, ਸਿੰਬੋਲਿਕ। ਦੇਖੋ, ਜਿਹੜੀ ਇਹ ਚਿੰਨ੍ਹਾਂ ਦੀ ਲੜਾਈ ਹੁੰਦੀ ਹੈ ਬਹੁਤ ਅਹਿਮ ਹੁੰਦੀ ਹੈ ਇਹਦੇ ਪਿੱਛੇ ਸੰਕਲਪ ਹੁੰਦੇ ਨੇ, ਇਹਦੇ ਪਿੱਛੇ ਇੱਕ ਵਿਆਖਿਆ ਹੁੰਦੀ ਹੈ।
ਜੀ।
ਮੈਂ ਜਦੋਂ ਅਸੀਂ ਤੇ ਅਜਮੇਰ ਸਿੰਘ ਸਾਰੇ ਇਕੱਠੇ ਸੀ, ਸਾਡੀ ਪੋਜੀਸ਼ਨ ਇਹ ਸੀ ਵੀ ਜਿਹੜਾ ਭਾਰਤ ਆ ਇਹ ਕੌਮਾਂ ਦਾ ਜੇਲ੍ਹਖਾਨਾ, ਭਾਰਤ ਇੱਕ ਕੌਮ ਨਹੀਂ, ਇਹ ਕੌਮਾਂ ਦਾ ਜੇਲ੍ਹਖਾਨਾ ਜਿਹਦੇ 'ਚ ਪੰਜਾਬੀ ਕੌਮ ਵੀ ਆ, ਜਿਹਦੇ 'ਚ ਬੰਗਾਲੀ ਕੌਮ ਵੀ ਆ, ਜਿਹਦੇ ਵਿੱਚ ਮਲਿਆਲਮ ਕੌਮ ਵੀ ਆ, ਮਰਾਠਾ ਕੌਮ ਵੀ ਆ, ਇਸ ਤਰ੍ਹਾਂ ਸਾਰੀਆਂ ਕੌਮਾਂ ਦਾ ਇਹ ਜੇਲ੍ਹਖਾਨਾ।
ਜੀ।
ਸਾਡੀ ਪੋਜੀਸ਼ਨ ਇਹੋ ਸੀ ਤੇ ਅੱਜ ਵੀ ਮੇਰੀ ਪੋਜੀਸ਼ਨ ਉਹੀ ਹੈ ਵੀ ਇਹ ਕੌਮਾਂ ਦਾ ਜੇਲ੍ਹਖਾਨਾ, ਭਾਰਤ ਇੱਕ ਕੌਮ ਨਹੀਂ ਹੈ। ਜਦੋਂ ਤੱਕ ਤੁਸੀਂ ਫੈਡਰਲ ਸਿਆਸਤ ਦੇ ਆਧਾਰ ਤੇ ਲੜਾਈ ਨਹੀਂ ਲੜਦੇ, ਪੰਜਾਬ ਪੰਜਾਬੀ ਲੋਕਾਂ ਦਾ ਨਹੀਂ ਦਿੱਲੀ ਦੀਆਂ ਲੋਕਾਂ ਦਾ, ਅਸੀਂ ਉਸ ਵੇਲੇ ਨਾਅਰਾ ਲਾਉਂਦੇ ਸੀ, ਬੰਗਾਲ ਬੰਗਾਲੀ ਲੋਕਾਂ ਦਾ ਨਹੀਂ ਦਿੱਲੀ ਦੀਆਂ ਲੋਕਾਂ ਦਾ। ਜਦੋਂ ਤੱਕ ਇਹ ਸਿਆਸਤ ਨਹੀਂ ਉੱਭਰਦੀ, ਤੁਸੀਂ ਹਿੰਦੂ ਫਾਸ਼ੀਵਾਦ ਨੂੰ ਲੜਾਈ ਸਹੀ ਤਰ੍ਹਾਂ ਦੇ ਨਹੀਂ ਸਕਦੇ। ਠੀਕ ਆ, ਘੱਟ ਗਿਣਤੀਆਂ ਦਲਿਤਾਂ ਦਾ ਉਹ ਏਕਾ, ਆਦਿਵਾਸੀਆਂ ਦਾ ਉਹ ਵੀ ਏਕਾ ਬਹੁਤ ਜ਼ਰੂਰੀ ਆ, ਪਰ ਜੇ ਤੁਸੀਂ ਇੱਕ ਬਨੌਟੀ ਹਿੰਦੂ ਕੌਮ ਜਿਹੜੀ ਸਾਡੇ ਤੇ ਥੋਪੀ ਜਾ ਰਹੀ ਆ, ਜੇ ਉਹ ਸੰਕਲਪ ਨੂੰ ਤੁਸੀਂ ਭੰਨਣਾ, ਜੇ ਉਹਦੇ ਖਿਲਾਫ ਤੁਸੀਂ ਲੜਾਈ ਲੜਨੀ ਆ, ਤਾਂ ਤੁਹਾਨੂੰ ਫੈਡਰਲ ਸਿਆਸਤ, ਅੱਡ ਅੱਡ ਕੌਮਾਂ ਦੀ ਸਿਆਸਤ ਆ ਜਿਹੜੀ ਉਹ ਉਭਾਰਨੀ ਪੈਣੀ ਆ।
ਜੀ।
ਈਵਨ ਇੱਕ ਵਾਰ ਤਾਂ ਰਾਹੁਲ ਗਾਂਧੀ ਨੇ ਵੀ ਕਹਿਤਾ ਸੀ ਲੋਕ ਸਭਾ 'ਚ, India is not a nation, India is a union of states.
ਜੀ।
ਅੱਡ ਅੱਡ ਸੂਬੇ ਨੇ, ਉਹਨਾਂ ਦੀ ਬੋਲੀ ਆ, ਉਹਨਾਂ ਦਾ ਇਤਿਹਾਸ ਆ, ਉਹਨਾਂ ਦੀਆਂ ਕਦਰਾਂ ਕੀਮਤਾਂ ਨੇ, ਤੁਸੀਂ ਉਹਨਾਂ ਦੇ ਉੱਤੇ ਇੱਕ ਨਹੀਂ ਥੋਪ ਸਕਦੇ। ਹਿੰਦੀ ਹਿੰਦੂ ਹਿੰਦੁਸਤਾਨ ਨਹੀਂ ਥੋਪ ਸਕਦੇ। ਹਿੰਦੁਸਤਾਨ ਸ਼ਬਦ ਹੀ ਨਹੀਂ ਸਾਡੇ ਕਿਤੇ ਰਿਕਾਰਡ ਦੇ ਵਿੱਚ, ਸੰਵਿਧਾਨ ਦੇ ਵਿੱਚ। ਅੱਜ ਹਰ ਇੱਕ ਬੰਦਾ ਹਿੰਦੁਸਤਾਨ ਬੋਲਣ ਲਾਤਾ ਨਾ।
ਲਾਤਾ ਵਾਕਿਆ
ਜੀ।
ਮਾਲੀ ਸਾਹਿਬ, ਮੈਂ ਮੌਜੂਦਾ ਸਰਕਾਰ ਦੇ ਬਾਰੇ ਇੱਕੋ ਹੀ ਸਵਾਲ ਕਰਦਾ ਵੀ ਮੌੜ ਮੰਡੀ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਕੱਲ, 30 ਲੱਖ ਰੁਪਏ ਵਾਲੀ ਜਿਹੜੀ ਘਟਨਾ ਹੋਈ ਹੈ, ਜਿਹੜੇ ਉੱਥੋਂ ਦਾ ਨਗਰ ਕੌਂਸਲ ਦਾ ਪ੍ਰਧਾਨ ਸੀਗਾ, ਕਹਿੰਦਾ ਵੀ ਮੇਰੇ ਮੋੜੋ 30 ਲੱਖ ਰੁਪਏ, ਕੀ ਕਹੋਗੇ?
ਕਹਿਣਾ ਕੀ ਹੈ ਜੀ, ਉਹ ਕਹਿੰਦੇ ਆ ਨਾ ਇੱਕ ਕਹਾਵਤ ਆ, ਕੁਫਰ ਟੂਟਾ ਖੁਦਾ ਖੁਦਾ ਕਰਕੇ।
ਹਾਂਜੀ।
ਮਤਲਬ ਤੁਸੀਂ ਇਹ ਦੇਖ ਲਓ, ਇੱਕ ਬੰਦਾ ਸ਼ਰੇਆਮ ਕਹਿ ਰਿਹਾ ਮੇਰੇ ਤੋਂ ਮਾਈ ਸਰਖਾਨਾ MLA ਨੇ 30 ਲੱਖ ਦੇ ਕੇ ਆ ਪ੍ਰਧਾਨਗੀ ਲਈ ਹੈ।
ਜੀ।
ਕਰਾਓ ਜਾਂਚ, ਜਿਹੜਾ ਮੁੱਖ ਮੰਤਰੀ ਕਹਿੰਦਾ ਜੇ ਮੈਂ 1 ਰੁਪਇਆ ਵੀ ਖਾਧਾ ਹੋਵੇ, ਸਲਫਾਸ ਖਾਧੀ ਹੋਵੇ, ਕਰਾਵੇ ਇਹਦੀ ਜਾਂਚ।
ਜੀ।
ਜੇ ਦੋਸ਼ ਝੂਠਾ ਉਹਨੂੰ ਅੰਦਰ ਕਰੋ, ਜੇ ਦੋਸ਼ ਸੱਚਾ ਆਪਣੇ ਐਮਐਲਏ ਤੇ ਕਾਰਵਾਈ ਕਰੋ ਇੱਥੇ ਤਾਂ ਬਾਈ ਜੀ ਇਹ ਹਾਲ ਹੋ ਗਿਆ ਵੀ ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤਾਂ ਲੂਟ।
ਜੀ। ਜੀ।
ਮਤਲਬ ਸਾਰੇ ਤੁਸੀਂ ਦੇਖੋ ਬੜਾ ਰੌਲਾ ਪਾਉਂਦਾ, ਸੜਕਾਂ ਬਹੁਤ ਵਧੀਆ ਬਣਾ ਰਹੇ ਹਾਂ ਅਸੀਂ, ਕੁਆਲਿਟੀ ਨਾਲ ਸਮਝੌਤਾ ਨਹੀਂ ਕਰਾਂਗੇ। ਸਾਰੀਆਂ ਸੜਕਾਂ ਦਾ ਠੇਕਾ ਇੱਕ ਬੰਦੇ ਨੂੰ ਦੇਤਾ ਪੰਜਾਬ 'ਚ ਲਿੰਕ ਸੜਕਾਂ ਬਣਾਉਣ ਦਾ।
ਜੀ।
ਉਹ ਗਾਹਾਂ ਸਬਲੈਟ ਕਰਦਾ ਤੇ ਲੋਕ ਜਿਹੜੇ ਸੜਕਾਂ ਬਣ ਰਹੀਆਂ ਤੁਹਾਡੇ ਸਾਹਮਣੇ ਚੱਕ ਚੱਕ ਕੇ ਦਿਖਾ ਰਹੇ ਨੇ ਵੀ 10 ਦਿਨ ਪਹਿਲਾਂ ਬਣੀ ਟੁੱਟ ਗਈ।
ਜੀ
ਇੱਕ ਦੋ ਥਾਂ ਤੇ ਭਗਵੰਤ ਮਾਨ ਨੇ ਕਿਹਾ ਮੈਂ ਜਾਂਚ ਇਹਦੀ ਕਰਾਤੀ, ਉਹਦਾ ਲਾਇਸੈਂਸ ਰੱਦ ਕਰਤਾ। ਲਾਇਸੈਂਸ ਤੁਸੀਂ ਜਿਹੜਾ ਜਿਹਨੂੰ 15 ਕਿਲੋਮੀਟਰ ਦਿੱਤਾ ਠੇਕਾ ਬਣਾਉਣ ਦਾ, ਉਹਦਾ ਰੱਦ ਕਰਤਾ। ਜਿਹੜਾ ਮੇਨ ਲਾਇਸੈਂਸ ਧਾਰੀ ਆ, ਜਿਹੜਾ ਸਾਰੇ ਪੰਜਾਬ ਦਾ ਮਾਲ ਇਕੱਠਾ ਕਰ ਰਿਹਾ, ਉਹਦਾ ਲਾਇਸੈਂਸ ਕੋਈ ਰੱਦ ਨਹੀਂ ਨਾ ਹੋਇਆ
ਜੀ।
ਸੋ ਇਸ ਕਰਕੇ ਹਾਬੜ ਪੈ ਗਈ, ਜਿਵੇਂ ਕਹਿੰਦੇ ਭੁੱਖੇ ਜੱਟ ਕਟੋਰੀ ਲੱਭੀ ਪਾਣੀ ਪੀ ਪੀ ਆਫਰਿਆ, ਪੰਜਾਬ ਸਰਕਾਰ ਦਾ ਉਹ ਹਾਲ ਹੋ ਗਿਆ ਤੇ ਇੰਨੇ ਨੈਤਿਕ ਤੌਰ ਤੇ ਗਿਰਾਵਟ ਆ ਗਈ। ਮਤਲਬ ਮੈਂ ਤਾਂ ਬਾਰ-ਬਾਰ ਜਦੋਂ ਭਗਵੰਤ ਮਾਨ ਨੂੰ ਸੁਣਦਾ ਮੈਨੂੰ ਆਪ ਨੂੰ ਸ਼ਰਮ ਆਉਂਦੀ ਹੈ ਵੀ ਯਾਰ ਇਹ ਬੰਦੇ ਦਾ ਕੋਈ ਦੀਨ ਅਮਾਨ ਧਰਮ ਹੈ। ਪਰ ਸਾਡਾ ਦੁਖਾਂਤ ਇਹ ਆ, ਚੈਲੰਜ ਕੌਣ ਕਰਦਾ ਉਹਨੂੰ? ਵਿਰੋਧੀਆਂ ਪਾਰਟੀਆਂ ਕਿੱਥੇ ਨੇ? ਕਿਉਂਕਿ ਇਸ ਹਮਾਮ ਤੋਂ ਸਾਰੀਆਂ ਨੰਗੀਆਂ ਨੇ, ਇਸ ਕਰਕੇ ਚੁੱਪ ਨੇ ਕਿੱਥੇ ਆ ਮੁੱਦਿਆਂ ਦੀ ਲੜਾਈ?
ਜੀ।
ਇਸੇ ਕਰਕੇ ਵਿਰੋਧੀ ਧਿਰ ਨਹੀਂ ਉੱਭਰ ਰਹੀ
ਜੀ।
ਮਤਲਬ ਮੁੱਦਿਆਂ ਦੀ ਲੜਾਈ ਖਤਮ ਆ ਨਾ ਜੀ। ਇੱਕੋ ਗੱਲ ਆ, ਸੁਖਬੀਰ ਆਊ ਸਰਕਾਰ ਚ ਜੀ, ਦੂਜਾ ਸਰਕਾਰ ਕਾਂਗਰਸ ਦੀ ਚਾਹੀਦੀ ਹੈ ਜੀ, ਮੁੱਖ ਮੰਤਰੀ ਜਿਹੜਾ ਮਰਜ਼ੀ ਬਣ ਜੇ ਇੱਥੇ ਆ ਵੀ ਪੰਜਾਬ, ਉਹ ਕਹਿੰਦੇ ਉਹਨਾਂ ਰੋਮ ਸੜ ਰਿਹਾ ਤੇ ਨੀਰੋ ਬੰਸਰੀ ਵਜਾ ਰਿਹਾ, ਇਹ ਤਾਂ ਹਾਲ ਹੋਇਆ ਹੋਇਆ ਸਾਡੀ ਸਿਆਸਤ ਦਾ ਬੋਲੀ ਜਾਓ, ਝੂਠ ਬੋਲੀ ਜਾਓ, ਝੂਠ ਬੋਲੀ ਜਾਓ, ਜਿਹੜਾ ਕੋਈ ਮਾੜੀ ਮੋਟੀ ਸੱਚੀ ਗੱਲ ਉਭਾਰਦਾ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਨੇ ਆਹ ਦੇਖੋ ਕਿੰਨਾ ਮੀਡੀਆ ਤੇ ਸਕੰਜਾ ਕੱਸਿਆ
ਜੀ। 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 ਜੀ।
ਕਰਪਸ਼ਨ ਦਾ ਬੋਲਬਾਲਾ ਨਿਸ਼ਾਨ ਸਿੰਘ ਜੀ, ਬੁਰੀ ਤਰ੍ਹਾਂ ਬੋਲਬਾਲਾ ਤੇ ਤੁਸੀਂ ਮੈਨੂੰ ਇਹ ਦੇਖੋ, ਆਹ 26 ਜਨਵਰੀ ਦੇ ਪ੍ਰੋਗਰਾਮ ਹੋਏ ਨੇ, ਮਤਲਬ ਕਿੰਨੀ ਥਾਂ ਤੇ ਇਹਨਾਂ ਦਾ ਵਿਰੋਧ ਹੋਇਆ, ਹਾਲਾਂਕਿ ਪੁਲਿਸ ਇਹਨਾਂ ਕੋਲੇ ਆ, ਸਾਰਾ ਪ੍ਰਬੰਧ ਇਹਨਾਂ ਕੋਲੇ ਆ।
ਜੀ। ਹਾਂਜੀ,
ਚਲੋ ਕਿਸਾਨ ਜਥੇਬੰਦੀਆਂ ਨੇ ਵੀ ਆਪਦੇ ਮੁਜ਼ਾਹਰੇ ਕੀਤੇ ਨੇ, ਆਪਦੇ ਮੁੱਦਿਆਂ ਦੀ ਲੜਾਈ ਅੱਗੇ ਤੋਰੀ ਆ। ਜਦੋਂ ਇਹਨਾਂ ਕੋਲੇ ਸਰਕਾਰ ਨਾ ਰਹੀ, ਚੋਣ ਜਾਬਤਾ ਲੱਗ ਗਿਆ, ਮੈਨੂੰ ਤਾਂ ਸੋਚ ਕੇ ਐਂ ਲੱਗਦਾ ਵੀ ਇਹ ਬੰਦੇ ਲੋਕਾਂ 'ਚ ਕਿਹੜਾ ਮੂੰਹ ਲੈ ਕੇ ਜਾਣਗੇ ਤੇ ਲੋਕ ਇਹਨਾਂ ਨੂੰ ਬਰਦਾਸ਼ਤ ਕਿਵੇਂ ਕਰਨਗੇ ਜੇ ਅੱਜ ਨਹੀਂ ਕਰ ਰਹੇ।
ਜੀ, ਜੀ।
ਉਹ ਅਨਾਰਕੀ ਵਾਲਾ ਮਾਹੌਲ ਬਣ ਰਿਹਾ ਪੰਜਾਬ 'ਚ, ਮਤਲਬ ਇਹ ਬੜਾ ਖਤਰਨਾਕ ਮਾਹੌਲ ਬਣ ਰਿਹਾ ਤੇ ਕੇਂਦਰ ਸਰਕਾਰ ਦੀ ਜਿਹੜੀ ਨੀਤ ਆ, ਉਹ ਮੁੜ ਕੇ ਫੇਰ ਪੰਜਾਬ ਨੂੰ ਹੋਰ ਵੰਡਣ ਦੀ ਨੀਤ ਆ। ਜੰਮੂ ਨੂੰ ਰਾਜ ਬਣਾਉਣ ਦੀ ਗੱਲ ਆ, ਚੰਡੀਗੜ੍ਹ ਨੂੰ ਅੱਡ ਰਾਜ ਕਹਿ ਲਓ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਉਣ ਦੀ ਗੱਲ ਆ। ਤੇ ਇਹ ਲੜਾਈ ਆ ਜਿਹੜੀ ਖਾਲਿਸਤਾਨ ਦੀ ਲੜਾਈ ਆ, ਇੰਨੀ ਕੁ ਲੜਾਈ ਭਾਰਤੀ ਸਟੇਟ ਨੂੰ ਰਾਸ ਆਉਂਦੀ ਆ ਫਿੱਟੇ ਆਉਂਦੀ ਆ ਉਹਨਾਂ ਦੀ ਹਿੰਦੂ ਰਾਸ਼ਟਰ ਬਣਾਉਣ ਲਈ।
ਜੀ,
ਠੀਕ ਆ, ਤੁਸੀਂ ਕਹੀ ਜਾਓ, ਜੇ ਉਹ ਹਿੰਦੂ ਰਾਸ਼ਟਰ ਦੀ ਗੱਲ ਕਰ ਸਕਦੇ ਆ, ਅਸੀਂ ਖਾਲਿਸਤਾਨ ਦੀ ਗੱਲ ਕਿਉਂ ਨਹੀਂ ਕਰ ਸਕਦੇ? ਪਰ ਇਹਦੇ ਨਤੀਜੇ ਕੀ ਨੇ, ਇਹਦੇ ਅਸਰ ਕੀ ਨਿਕਲਣਗੇ ਨਾ, ਇਹਦੇ ਬਾਰੇ ਬੜੀ ਗੰਭੀਰਤਾ ਨਾਲ ਨਾ ਬੁੱਧੀਜੀਵੀਆਂ ਨੂੰ, ਸਿਆਸਤਦਾਨਾਂ ਨੂੰ ਸੋਚਣ ਦੀ ਲੋੜ ਹੈ।
ਜੀ। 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 ਸੋ ਮਾਲੀ ਸਾਹਿਬ, ਤੁਸੀਂ ਪੰਜਾਬ ਦੇ ਗੰਭੀਰ ਮੁੱਦਿਆਂ ਤੇ ਲੰਬੀ ਗੱਲਬਾਤ ਕੀਤੀ ਹੈ, ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, ਧੰਨਵਾਦ ਜੀ।